ਆਜਾਪਾ ਭਾਰਤ ਸਰਕਾਰ ਵੱਲੋਂ ਜੋ ਭਾਰਤ ਮਾਲਾ ਪ੍ਰੋਜੈਕਟ ਦੇ ਸ਼ੁਰੂ ਕੀਤੇ ਗਏ ਉਹਨਾਂ ਦੀ ਪੰਜਾਬ 'ਚ ਕੀ ਸਥਿਤੀ ਹੈ ਉਸ ਬਾਰੇ ਗੱਲ ਕਰਨੀ ਹੈ ਤੇ ਜੋ ਇਹਨਾਂ ਭਾਰਤ ਮਾਲਾ ਪ੍ਰੋਜੈਕਟ ਬਾਰੇ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਇਆ ਦੋ ਤਿੰਨ ਦਿਨ ਪਹਿਲਾਂ ਉਸ ਬਾਰੇ ਵੀ ਆਪਾਂ ਗੱਲ ਕਰਨੀ ਹੈ ਮੇਰੇ ਸਾਰੇ ਸੁਣਨ ਵਾਲੇ ਸਰਕਾਰ ਜੋਖ ਸਰੋਤੇ ਵੀਡੀਓ ਸੁਣ ਕੇ ਤੁਰੰਤ ਵੀ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ ਭਾਰਤ ਮਾਲਾ ਪ੍ਰੋਜੈਕਟ ਜੋ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਕਾਰਪੋਰੇਟ ਰੇਟ ਡਾ ਕਾਰਪੋਰੇਟ ਪੱਖੀ ਵਿਕਾਸ ਮਾਡਲ ਹੈ ਇਹ ਉਹਦੇ ਉਹਦੇ ਦੀ ਸਾਰਾ ਕੁਝ ਹੋ ਰਿਹਾ ਉਸੇ ਨੀਤੀ ਤਹਿਤ ਇਹ ਸਰਕਾਰ ਜਿਹੜੀ ਆ ਇਹ ਕੰਮ ਕਰ ਰਹੀ ਇਹਨਾਂ ਦਾ ਮਕਸਦ ਕੀ ਆ ਭਾਰਤ ਮਾਲਾ ਪ੍ਰੋਜੈਕਟ ਹੈ ਜੋ ਆਰਥਿਕ ਕਾਰਨ ਦੱਸਿਆ ਜਾ ਰਿਹਾ ਪੀ ਜਿਹੜੇ ਬਾਰਡਰਾਂ ਦੇ ਉੱਤੇ ਆ ਉਹ ਛੜਕੀ ਆਵਾਜ਼ ਆਈ ਜਿਹੜੀ ਆ ਉਹ ਨੈਟਵਰਕ ਵਧਿਆ ਬਣ ਜੇ ਤਾਂ ਜੋ ਫੌਜ ਨੂੰ ਸ਼ਾਂਤੀ ਤੇ ਜਾਂ ਜੁੱਲ ਦੇ ਵਿੱਚ ਆਪਣੀਆਂ ਗਤੀਵਿਧੀਆਂ ਕਰਨ ਚ ਆਪਣੀ ਜਿਹੜੀ ਮੂਵਮੈਂਟ ਕਰਨ ਚ ਕੋਈ ਪਰੇਸ਼ਾਨੀ ਨਾ ਹੋ ਦੂਸਰਾ ਦੱਸਿਆ ਜਾ ਰਿਹਾ ਪੀ ਜਿਹੜੇ ਆਰਥਿਕ ਗਤੀਵਿਧੀਆਂ ਆ ਉਹਨਾਂ ਦੀ ਸੌਖ ਕਰਵੇ ਅਸਲ 'ਚ ਜੋ ਜਿਹੜਾ ਫੋਗ ਵਾਲਾ ਦੱਸਿਆ ਜਾ ਰਿਹਾ ਉਹ ਤੇ ਪਹਿਲਾਂ ਵੀ ਛੜਕਾ ਬੜੀਆਂ ਹੁੰਦੀਆਂ ਬਾਰਡਰ ਦੇ ਨਾਲ ਨਾਲ ਬਹੁਤ ਛੜਕਾ ਬਾਰਡਰ ਨੂੰ ਜਾਣੜੇ ਬਹੁਤ ਛੜਕਾ ਕੋਈ ਦਿੱਕਤ ਨਹੀਂ ਹੈ ਪਰ ਅਸਲ ਦੇ ਵਿੱਚ ਜਿਹੜੀ ਆਰਥਿਕ ਗਤੀਵਿਧੀਆਂ ਨੇ ਐਈ ਐਈ ਰੋੜ ਜਿਹੜੀ ਆਰਥਿਕ ਗਤੀਵਿਧੀਆਂ ਦੇ ਚਲਾਉਣ ਦੀ ਗੱਲ ਨਹੀਂ ਹੈਗੀ ਇਹ ਪਾਕਮਾਲਾ ਪ੍ਰੋਜੈਕਟ ਜੋੜ ਕੇ ਅੱਗੇ ਪਾਸ਼ਤਾਨ ਗੰਬਾਦੇਸ਼ਿਆ ਗਾਜੋਰ ਗੰਬ੍ਰਿਕਾ ਤੱਕੜਨਾ ਆ ਪਿਲੇ ਦੇਣੀ ਸੱਤ ਜੀ ਦੇਸ਼ਾਂ ਦੀ ਜਿਹੜੀ ਮੀਟਿੰਗ ਹੋਈ ਆ ਇਟਲੀ ਦੇ ਵਿੱਚ ਉਹਦੇ ਵਿੱਚ ਨਾ ਪਾਸ ਕੀਤਾ ਕਿ ਜਿਹੜੇ ਵੀ ਇਹ ਪ੍ਰੋਜੈਕਟ ਚੱਲ ਰਿਹਾ ਦੁਨੀਆ 'ਚ ਜਾਂ ਭਾਰਤ ਦੇ ਵਿੱਚ ਖਾਸ ਕਰਕੇ ਭਾਰਤ ਦੇ ਵਿੱਚ ਉਹਨਾਂ ਨੂੰ ਜਲਦ ਮੁਕੰਮਲ ਕੀਤਾ ਜਾਵੇ ਤਾਂ ਜੋ ਜੋ ਕੋਈ ਸੱਤ ਜੀ ਦੇਸ਼ਾਂ ਜਿਹੜੀਆਂ ਚੀਜ਼ਾਂ ਬਣ ਰਹੀਆਂ ਉੱਥੋਂ ਦੇ ਕਾਰਪੋਰੇਟ ਬਣਾ ਰਹੇ ਆ ਸੰਤਕਾਰ ਬਣਾ ਰਹੇ ਆ ਉਹ ਚੀਜ਼ਾਂ ਪਾਰ ਦੇ ਵਿੱਚ ਆਣ ਕੇ ਵੇਖਣ ਉਹਦੇ ਵਾਸਤੇ ਸਰਕਾਰ ਬੜਾ ਕੁਝ ਕਰ ਰਹੀ ਆ ਇਹ ਆਪਣਾ ਉਹਨਾਂ ਨੂੰ ਛੋਟਾ ਦੇਰੀਆ ਟੱਕ ਛੋਟਾ ਦੇ ਰਹੀ ਖੁੱਲੀ ਮੰਡੀ ਵਾਸਤੇ ਇਹ ਸਾਰਾ ਪੜ ਰਿਆ ਤੇ ਉਹਦੇ ਲਈ ਇਹ ਪਾਰਤਮਾਨਾ ਪ੍ਰੋਜੈਕਟ ਸ਼ੁਰੂ ਕੀਤੇ ਗਏ ਅਦੇਸ਼ ਦੇ ਵਿੱਚ ਹੁਣ ਪੰਜਾਬ ਦੇ ਵਿੱਚ ਇਹਨਾਂ ਦੀ ਕੀ ਸਿੱਧੀ ਹੈ ਪੰਜਾਬ ਦੇ ਵਿੱਚ ਇਹ ਗੱਲ ਬਿਲਕੁਲ ਠੀਕ ਹੈ ਕਿ ਜੇ ਕਿਸਾਨ ਹੀ ਨਹੀਂ ਜਾਗਰਤ ਨਹੀਂ ਨਾ ਹੀ ਕਿਸਾਨ ਜਿੱਥੇ ਵਧਿਆ ਇੰਨੀਆਂ ਜੇ ਸੰਗਠਨ ਤੇ ਆ ਜਾਂ ਉਹਨਾਂ ਦੀ ਜਾਨ ਹੈ ਕਿਉਂ ਇਹ ਗੱਲ ਕਹਿਣ ਲੋਕਾਂ ਨੂੰ ਜਾਗਰਤ ਕਰਕੇ ਕਈ ਭਾਰਤ ਮਾਲਾ ਪ੍ਰੋਜੈਕਟ ਵਾਸਤੇ ਛੜਕਾ ਆਪਣੇ ਜਮੀਨਾ ਨਹੀਂ ਦੇਣੀਆਂ ਇਹ ਗੱਲ ਅਜੇ ਤੱਕ ਨਹੀਂ ਪੰਜਾਬ ਚ ਆਈ ਜਦੋਂ ਤੇ ਗੱਲ ਇਹੀ ਹੋਣੀ ਚਾਹੀਦੀ ਹੈ ਗੱਲ ਇਹੀ ਹੋਣੀ ਚਾਹੀਦੀ ਹੈ ਕਿਉਂਕਿ ਇਹ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਆ ਇਹ ਜਿਹੜਾ ਦੱਸ ਰਿਹਾ ਵੀ ਇਹ ਵਿਕਾਸ ਹੈ ਕੁਝ ਲੋਕ ਬੁੱਧੀਜੀਵੀ ਦੱਸ ਰਹੇ ਕੁਝ ਲੋਕ ਸਰਕਾਰ ਤੇ ਦੱਸ ਹੀ ਰਹੀ ਹੈ ਵੀ ਇਹਦੇ ਨਾਲ ਦੇਸ਼ ਦਾ ਵਿਕਾਸ ਹੋਣਾ ਅਸਲ ਤੇ ਵਿਕਾਸ ਨਿਕਾ ਇਹ ਲੋਕਾਂ ਦਾ ਬਨਾਸ਼ ਹੈ ਪਿੰਡਾਂ ਦਾ ਬਨਾਸ਼ ਹੈ ਇਹ ਲੋਕਾਂ ਨੂੰ ਜਗਾ ਸਮਝਾਵੇ ਫਿਰ ਇਹ ਜਮੀਨਾ ਦੇਣ ਤੋਂ ਨਾ ਕਰਨੀ ਚਾਹੀਦੀ ਸੀ ਪਰ ਉਹ ਤੇ ਨਹੀਂ ਗੱਲ ਬਣੀ ਪਰ ਫਿਰ ਵੀ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਬਣ ਰਹੀਆਂ ਵਾਂ ਇਹ ਕੁਠੜੀ ਪ੍ਰੋਜੈਕਟ ਸੀ ਜਿ ਜੋਤੀ ਬਣ ਰਿਹਾ ਉਹਨਾਂ ਤੀਆਂ ਦੇ ਵਿੱਚ 1628 ਕਿਲੋਮੀਟਰ ਸੜਕਾਂ ਬਣ ਰਹੀਆਂ ਜਿਹੜੀਆਂ ਬਣ ਰਹੀਆਂ ਜਿ ਜੋ 1100 ਕਿਲੋਮੀਟਰ ਜਿਹੜੀਆਂ ਉਹ ਗ੍ਰੀਨ ਫੀਲਡ ਦੇ ਵਿੱਚ ਆ ਤੇ 528 ਜਿਹੜੀਆਂ 1100 ਕਿਲੋਮੀਟਰ ਆ ਉਹ ਗ੍ਰੀਨ ਫੀਲਡ ਦੇ ਵਿੱਚ ਆ ਤੇ 528 ਜਿਹੜੀਆਂ ਉਹ ਬ੍ਰਾਊਨ ਫੀਲਡ ਦੇ ਵਿੱਚ ਆ ਗਰਾਊਂਡ ਗ੍ਰੀਨ ਫੀਲਡ ਦਾ ਮਤਲਬ ਹੈ ਜਿੱਥੇ ਪੌੜ ਬਣ ਰਹੇ ਤੇ ਜਿਹੜੀਆਂ ਬ੍ਰਾਊਨ ਫੀਲਡ ਹੈ ਉਹਦੇ ਵਿੱਚ ਇਹ ਛੜਕਾਂ ਜਿਹੜੀਆਂ 4 ਲਾਈਨ 6 ਲਾਈਨ ਚੌੜੀਆਂ ਕਰਨੀਆਂ ਇਸ ਤਰੀਕੇ ਦਾ ਇਹ ਪ੍ਰੋਜੈਕਟ ਹੈ ਇਹਸੇ ਪ੍ਰੋਜੈਕਟ ਦੇ ਵਿੱਚ ਪੰਜਾਬ ਤੇ ਹਰਿਆਣਾ ਚ ਜਾਂ ਪਿੱਛੇ ਰਾਜਸਥਾਨ ਜਾਂ ਬਾਕੀ ਸੂਬਿਆਂ ਚ ਤੇ ਕੋਈ ਦਿੱਕਤ ਨਹੀਂ ਉਹਨਾਂ ਨੂੰ ਬਹੁਤੀ ਆਈ ਕਿਉਂਕਿ ਉੱਥੇ ਉਹਨਾਂ ਨੇ ਕੀਤਾ ਕਿ ਜਿਹੜਾ 2000 2013 ਦੇ ਵਿੱਚ ਜਿਹੜਾ ਲੈਂਡ ਐਕਵੀਜ਼ੀਸ਼ਨ ਐਕਟ ਬਣਿਆ ਸੀ ਉਹੜਾ ਉਹਦੇ ਵਿੱਚ ਜੋ ਵੀ ਜਿਹੜਾ ਆਪਣਾ ਉਹ ਉਹਦੇ ਜੋ ਮਦਦਾ ਸੀ ਦੀਆ ਉਹ ਕੇਂਦਰ ਸਰਕਾਰ ਤੇ ਭਾਵੇਂ ਉਹ ਜੀ ਤਬਦੀਲੀ ਨਹੀਂ ਕਰ ਸਕਿਆ ਜੋ ਰਾਜ ਸਭਾ ਚ ਪਾਸ ਨਹੀਂ ਹੋ ਸਕਿਆ ਪਿਆ ਹੋਇਆ ਪਰ ਜਿੱਥੇ ਭਾਰਤੀ ਜੱਤਾ ਪਾਰਟੀਆਂ ਸਰਕਾਰਾਂ ਵਾ ਉਹਨਾਂ ਨੇ ਉਸ ਭੂਮੀ ਗ੍ਰੈਂਡ ਐਕਟ ਦੇ ਵਿੱਚ ਜਿਹੜਾ 2013 ਵਾਲਾ ਵਾ ਉਸ ਉਧਾ ਕਰ ਲਈ ਆਪਣੇ ਸਾਹਬ ਉਹਨਾਂ ਚ ਉਹਨਾਂ ਨੂੰ ਕੋਈ ਜੁਗਤ ਨਹੀਂ ਰਹੀ ਪਰ ਪੰਜਾਬ ਦੇ ਵਿੱਚ 2013 ਵਾਲਾ ਇਹ ਐਕਟ ਲਾਗੂ ਆ ਜਿਹੜਾ ਅਸਲ ਐਕਟ ਹੈ ਜਿਹਦੀ ਇਹ ਮੰਗੂ ਕਰ ਰਹੇ 2013 ਵਾਲੇ ਐਕਟ ਚ ਜਿਹੜੀਆਂ 2015 ਚ ਜਾਂ ਰਾਜਾਂ ਨੇ ਸੌਦਾ ਕੀਤੇ ਉਹ ਰੱਦ ਕੀਤੇ ਜਾ ਉਹਦਾ ਬਿਲਕੁਲ ਸਰੂਪ ਬਗਲਰ ਹੈ 2013 ਐਕਟ ਦਾ ਉਹ 2013 ਐਕਟ ਦੇ ਵਿੱਚ ਹੈ ਕੀ ਆ ਕਿ 80% ਲੋਕਾਂ ਦੀ ਪਿੰਡਾਂ ਵਾਲੇ ਦੀ ਸਹਿਮਤੀ ਚਾਹੀਦੀ ਕੋਈ ਵੀ ਸੜਕ ਵਾਸਤੇ ਖਾ ਲੈਣੀ ਕਾਹਦੇ ਵਾਸਤੇ ਲੈਣੀ ਜਮੀਨ ਕੋਈ ਕਰਦੀ 80% ਲੋਕਾਂ ਦੀ ਸਹਿਮਤੀ ਚਾਹੀਦੀ ਆ ਉਹਦੇ ਵਾਸਤੇ ਜੇ 80% ਲੋਕਾਂ ਦੀ ਨਹੀਂ ਸਹਿਮਤੀ ਤਾਂ ਉਹ ਪ੍ਰੋਜੈਕਟ ਨਹੀਂ ਲੱਗ ਸਕਦਾ ਇਹਦੇ ਨਾਲ ਉਹਦਾ ਜਿਹੜੀਆਂ ਸ਼ੱਕਾਂ ਬਣਨੀਆਂ ਉਹਨਾਂ ਦਾ ਸਮਾਜਿਕ ਪ੍ਰਭਾਵ ਲੋਕਾਂ ਤੇ ਕੀ ਪੈਣਾ ਵਾ ਕਿਸਾਨਾਂ ਤੇ ਮਜ਼ਦੂਰਾਂ ਤੇ ਜਾਂ ਜਿਹੜੇ ਛੋਟੇ ਦੁਕਾਨਦਾਰ ਆ ਜਾਂ ਕਿੱਤਾ ਕਰਦੇ ਹੋਰ ਲੋਕਾਂ ਉਹਨਾਂ ਦਾ ਸਮਾਜਿਕ ਪ੍ਰਭਾਵ ਕੀ ਆ ਨਾਲ ਇਸ ਤੇ ਵਾਤਾਵਰਨ ਤੇ ਕੀ ਪ੍ਰਭਾਵ ਪੈਣਾ ਹੈ ਕਿੰਨੇ ਰੁੱਖ ਵੱਢੇ ਜਾਣੇ ਆ ਕੀ ਉਹਨਾਂ ਦਾ ਕਿੰਨਾ ਪ੍ਰਭਾਵ ਪਊਗਾ ਵਾਤਾਵਰਨ ਗੰਧਲਾ ਹੋਊਗਾ ਕੀ ਹੋਊਗਾ ਕੀ ਨਹੀਂ ਹੋਊਗਾ ਇਹ ਸਾਰੇ ਉਹਦੇ ਵਿੱਚ ਲਿਖੇ ਹੋਏ ਆ ਜਿਹੜਾ 2013 ਵਾਲਾ ਭੂਮੀ ਗ੍ਰਹਿਣ ਐਕਟ ਆ ਉਹ ਵੀ ਉਹ ਨੂੰ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਲਾਗੂ ਨਹੀਂ ਕਰਦੀ ਨਾ ਸਮਾਜਿਕ ਪ੍ਰਭਾਵ ਲੋਕਾਂ ਦੇ ਕਰਨ ਵਾਸਤੇ ਕੋਈ ਨੀਤੀ ਬਣਾਈ ਜਾ ਰਹੀ ਆ ਤੇ ਨਾ ਹੀ ਵਾਤਾਵਰਣ ਚੀਕੀ ਵਿਗਾੜ ਪੈਦਾ ਹੋਣੇ ਨਾਲ ਛੜਕਾ ਨਾਲ ਨਾ ਉਹਦੇ ਬਾਰੇ ਕੋਈ ਜਿਹੜੇ ਆ ਸਰਵੇ ਕੀਤੇ ਜਾ ਰਿਹਾ ਜਾਂ ਕੋਈ ਜਿਹੜੇ ਆਪਣਾ ਹੈਗਾ ਵਾ ਕੋਈ ਸਰਕਾਰ ਉਹਦੇ ਵਾਸਤੇ ਕੋਈ ਨੀਤੀ ਸਾਹਮਣੇ ਆ ਰਹੀ ਸਖ ਪੰਜਾਬ ਸਰਕਾਰ ਇਸ ਦੇ ਨਾਲ ਜੋ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਉਥੇ ਕਿ ਉਹਨਾਂ ਨੇ ਕਹੀ ਥਾਈ ਆਪਣਾ ਜਜਮੈਂਟ ਕਰਕੇ ਜਾਂ ਕਿਸ ਤਰੀਕੇ ਨਾਲ ਧੱਕੇ ਨਾਲ ਛੜਕਾ ਕੱਢੀਆਂ ਪਰ ਚਾਰ ਜ਼ਿਲ੍ਹਿਆਂ ਚ ਇਹ ਵੇ ਵੱਡਾ ਵਿਰੋਧ ਹੈ ਜਿਵੇਂ ਲੁਧਿਆਣਾ ਵੀ ਆ ਜਿਹਦੇ ਵਿੱਚ ਗਰਦਾਸਪੁਰ ਆ ਜਿਹਦੇ ਵਿੱਚ ਤਰਨਤਾਰਨ ਆ ਜਿਹਦੇ ਚੰਬਰ ਸਰ ਦਾ ਵੀ ਕੋਈ ਹਿੱਸਾ ਵਾ ਤਕਪੂਰ ਥਲੇ ਦਾ ਵੀ ਕੋਈ ਹਿੱਸਾ ਹੈਗਾ ਇਹਨਾਂ ਸਾਰਿਆਂ ਥਾਵਾਂ ਤੇ ਬਹੁਤਾਂ ਥਾਵਾਂ ਤੇ ਸਾਰੇ ਚਾਰ ਜ਼ਿਲ੍ਹਿਆਂ ਦੇ ਵਿੱਚ ਖਾਸ ਕਰਕੇ ਤਰਨਤਾਰਨ ਗਰਦਾਸਪੁਰ ਅੰਮ੍ਰਿਤਸਰ ਤਕਪੂਰ ਥਲੇ ਦੇ ਵਿੱਚ ਸਾਰ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿਹੜੀ ਆ ਉਹ ਲੋਕਾਂ ਦੀ ਗਵਾਹੀ ਕਰ ਰਹੀ ਹੈ ਉਹ ਲੋਕਾਂ ਦੀ ਗਵਾਹੀ ਕਰ ਰਹੀ ਹੈ ਕਿ ਇਹ ਜਿਹੜੀਆਂ ਜ਼ਮੀਨਾਂ ਇਹ ਸਾਰੇ ਪੰਜਾਬ ਦੇ ਕੋਈ ਜਿਹਾ ਜ਼ਮੀਨਾਂ ਜਿਹੜੀਆਂ ਉਹ ਲਈਆਂ ਜਾਂਦੀਆਂ ਐਕਵਾਇਰ ਕੀਤੀਆਂ ਜਾਂਦੀਆਂ ਉਹਨਾਂ ਦੇ ਰੇਟ ਇੱਕ ਹੋਣੀ ਚਾਹੀਦੇ। ਇਹ ਕੀ ਹੋਇਆ ਕਿਤੇ 25 ਲੱਖ ਦੇ ਦਿੱਤਾ ਕਿਤੇ 30 ਲੱਖ ਕਿਤੇ 35 ਲੱਖ ਕਿਤੇ 50 ਲੱਖ ਦੇ ਦਿੱਤਾ ਕਿਤੇ 48 ਲੱਖ ਦੇ ਦਿੱਤਾ ਕਿਤੇ 60 ਲੱਖ ਦੇ ਦਿੱਤਾ ਕਿਤੇ ਇਤੋਂ ਵੀ ਜ਼ਿਆਦਾ ਦੇ ਦਿੱਤਾ ਇਹ ਕਿਹੜਾ ਤਰੀਕਾ ਇਹ ਲੋਕਾਂ ਨਾਲ ਮਤ ਕਰਾ ਕਿਉਂ ਹੋ ਰਿਹਾ ਲੋਕਾਂ ਦੀ ਲੁੱਟ ਕਿਉਂ ਹੋ ਰਹੀ ਹੈ ਇਹ ਸਾਲ ਠਾਕੇ ਅਸੀਂ ਮੂਮਟ ਕਰ ਰਹੇ ਜਿਹੜੀ ਬੜੀ ਬੜੀ ਮੂਮਟ ਹੋਈ ਆ ਬੜੇ ਬੜੇ ਸਰਕਾਰ ਦੇ ਨਾਲ ਜਿਹੜੇ ਆ ਖੇ ਬਾਜੀ ਹੋਈ ਆ ਗਿਰੋਤਾਰੀਆਂ ਵੀ ਹੋਈਆਂ ਵਾ ਕਈ ਥਾਵਾਂ ਤੇ ਲਾਠੀ ਚਾਰਜ ਹੋਏ ਟੱਕਰਾਂ ਹੋਈਆਂ ਸਰਕਾਰ ਦੇ ਨਾਲ ਕਿ ਤੰਬੂ ਲੱਗੇ ਹੋਇਆ ਕਪੂਰਥਲੇ ਦੇ ਵਿੱਚ ਯਾਰ ਉਹ ਆਪਣਾ ਕੋਡ ਕਰਾਰਖਾਨਾ ਪਿੰਡ ਆ ਕਤਾਰਪੁਰ ਦੇ ਲੱਗੇ ਕਪੂਰਥਲ ਜਿਲ੍ਹਾ ਪੈਂਦਾ ਉੱਥੇ ਤੰਬੂ ਲਾ ਕੇ ਸਾਡੇ ਕਿਸਾਨ ਸੜਕ ਜਿਹੜੀ ਆ ਭਰਤਮਾਲਾ ਪ੍ਰੋਜੈਕਟ ਦੀ ਰੋਕ ਕੇ ਬਿਠੇ ਹੋਏ ਆਪਣੀ ਮੰਗ ਕਰ ਰਹੇ ਆ ਸਾਨੂੰ ਜਿਹੜਾ ਸਾਨੂੰ ਜਿਹੜਾ ਸਾਨੂੰ ਵਾਜਬ ਰੇਟ ਜੋ 2013 ਭੂਮੀ ਗ੍ਰੈਂਡ ਐਕਟ ਆ ਉਦੋਂ ਸਾਥ ਦਿੱਤਾ ਜਾ ਹੁਣ ਉਹ ਭੂਮੀ ਗ੍ਰੈਂਡ ਐਕਟ ਕੀ ਕਹਿੰਦਾ ਉਹ ਕਹਿੰਦਾ ਵੀ 4 ਗੁਣਾ ਜੋ ਰੇਟ ਜਾਂਦਾ ਆਪਣਾ ਬਾਜ਼ਾਰ ਦੇ ਵਿੱਚ ਉਹਦਾ 4 ਗੁਣਾ ਦਿੱਤਾ ਜਾਂਦਾ ਇਹ ਤਾਂ ਸਰਕਾਰ ਕੀ ਕਰਦੀ ਆ ਸਰਕਾਰ ਇਹ ਕਰ ਰਹੀ ਆ ਜੋ ਡੀਸੀ ਰੇਟ ਆ ਹੁਣ ਡੀਸੀ ਰੇਟ ਵਾਖੋ ਕਿ ਜ਼ਿਲ੍ਹਾ ਦੇ ਮੱਕੋ ਵਾਕਿਆ ਉਹ ਡੀਸੀ ਰੇਟ ਜਿਹੜੇ ਆ ਉਹਨਾਂ ਦੇ ਮੁਤਾਬਕ ਇਟੀਆਂ ਹੁੰਦੀਆਂ ਵੀ ਨਹੀਂ ਗਿਆ ਉਹ ਤੋਂ ਕੱਟ ਹੁੰਦੀ ਆ ਕਿਉਂਕਿ ਸਾਰੀਆਂ ਹੀ ਚੋਰ ਗੋਰੀਆਂ ਪ੍ਰਿਟਾਚਾਰ ਦੇ ਅੱਡੇ ਬਣੇ ਹੋ ਤਹਿਸੀਲਾਂ ਸਾਰਾ ਟਾਂਚਾ ਜਿਹੜਾ ਡਿਪਟੀ ਕਮਿਸ਼ਨਰ ਅਫਸਰ ਪੰਜਾਬ ਦੇ ਵਿੱਚ ਥਲੇ ਤਹਿਸੀਲਾਂ ਦਾ ਸਾਰਾ ਹੀ ਪ੍ਰਿਟਾਚਾਰ ਸੀ ਜਿੰਦਾ ਸਾਬੋ ਉਥੇ ਵਡੀਆਂ-ਵਡੀਆਂ ਰਿਸ਼ਤਕੋਰੀਆਂ ਚੱਲ ਰੀਆਂ ਜਿਹੜਾ ਮੰਨਦਾਰੀ ਜਾਂਦਾ ਹੈ ਭਗਵੰਤ ਮਾਨ ਪੇ ਕੱਟਣ ਮੰਨਦਾਰ ਸਰਕਾਰ ਚੜਾ ਕੋਈ ਮੱਟ ਕੱਟਣ ਮੰਨਦਾਰ ਸਰਕਾਰ ਨਹੀਂ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ 77 ਸਾਲ ਚੱਲਦੀਆਂ ਜਾਂ ਬਾਦਲ ਸਾਹਿਬ ਦੀ ਸਰਕਾਰ 15 ਸਾਲ ਚੱਲੀ ਆ ਪਿਛਲੇ ਸਮੇਂ ਦੇ ਵਿੱਚ ਜਾਂ 10 ਸਾਲ ਆਪਣੀ ਮਿਰੰਦਰ ਦੀ ਚੱਲੀ ਆ ਜਾਂ 5 ਸਾਲੇ ਤੋਂ ਪਹਿਲਾਂ ਆਪਣੀ ਵਿਅਕਤੀ ਦੀ ਚੱਲੀ ਆ 95 ਤੋਂ ਲੈ ਕੇ ਹੁਣ ਤੱਕ 30 ਸਾਲ ਹੋ ਗਏ ਸਭ ਪ੍ਰੇਟਾਚਰ ਦੇ ਅੱਡੇ ਸਾਰੇ ਦਫ਼ਤਰ ਬਣਿਆ ਸਭ ਪੈਸਾ ਥੱਲੇ ਲੈ ਕੇ ਉੱਪਰ ਤੱਕ ਚੜ ਰਿਹਾ ਲੁੱਟ ਕੀਤੀ ਜਾ ਰਹੀ ਹੈ ਇਸੇ ਤਰ੍ਹਾਂ ਇਹ ਭਾਰਤ ਜਿਹੜੀਆਂ ਇਹ ਸੜਕਾਂ ਤਬਿਆਰ ਕਰਨ ਦੇ ਮਾਮਲੇ ਚ ਹੈ ਇੱਥੇ ਵੀ ਉਹਨਾਂ ਕਿਸਾਨਾਂ ਦੀ ਜਿਹਨਾਂ ਦੀ ਜ਼ਮੀਨਾਂ ਆ ਰਹੀਆਂ ਬਹੁਤ ਵੱਡੀ ਲੁੱਟ ਜਿਹੜੀ ਅਫਤਰਛਾਈ ਕਰ ਰਹੀ ਹੈ ਉਹਨਾਂ ਦੇ ਘੋੜੇ ਪੰਨੋਂ ਲੈ ਕੇ ਉਹਨਾਂ ਨੂੰ ਉਹਨਾਂ ਦੀ ਜ਼ਿੰਦਗਾਨ ਤੋਂ ਲੈ ਕੇ ਉਹਨਾਂ ਦੀ ਇੰਜਾਨਤਨ ਤੋਂ ਲੈ ਕੇ ਬਹੁਤ ਵੱਡੀ ਲੁੱਟ ਚੱਲ ਰਹੀ ਹੈ ਹੁਣ ਹੁੰਦਾ ਕੀ ਆ ਵੀ ਡੀਸੀ ਰੇਟ ਜਦੋਂ ਇੰਨੇ ਘਟ ਡੀਸੀ ਰੇਟ ਦੇ ਹਿਸਾਬ ਨਾਲ ਜਿਹੜੇ ਆ ਔਰ ਇੱਥੇ ਹੁੰਦੀਆਂ ਨੇ ਢੀ ਡੀਸੀ ਰੇਟ ਘਟਿਆ ਉਹਦੇ ਹਿਸਾਬ ਨਾਲ ਚਾਰ ਗੁਣਾ ਦੇਣਦੇ ਆ ਉਹਦੇ ਹਿਸਾਬ ਨਾਲ ਰੇਟ ਬਿਲਕੁਲ ਘਟ ਰਹਿ ਜਾਂਦਾ ਫਿਰ ਜੋ 30% ਜਾਣਾ ਪੱਟਾ ਪਾ ਕੇ ਉਹ ਇਤੋਂ ਇਹਦਾ ਹੱਲ ਕੀ ਆ ਆ ਕੱਲ ਪਰਸੋ ਮੁੱਖ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ ਉਹ ਤੁਹਾਨੂੰ ਜਿਹੜਾ ਉਹਨਾਂ ਨੇ ਕਿਹਾ ਕੇਂਦਰੀ ਮੰਤਰੀ ਆ ਛੜਕੀ ਆ ਵਜਾਈਦਾ ਆਪਣਾ ਨਿਤਨ ਗੜਕਰੀ ਉਹਨਾਂ ਨੇ ਇੱਥੇ ਸੱਦ ਕੇ ਇਹਨਾਂ ਦੇ ਮੰਤਰੀ ਨੂੰ ਜਿਹੜਾ ਇਹ ਕਿਉ ਆ ਭਜਨ ਸਿੰਘ ਉਹਨੂੰ ਸੱਦ ਕੇ ਉੱਥੇ ਉਹਨਾਂ ਨੇ ਕਿਹਾ ਵੀ ਭਾਈ ਤੇਰੇ ਆ ਜਿਹੜਿਆ ਆ ਪ੍ਰੋਜੈਕਟ ਰੁਕੇ ਹੋਏ ਤੇਨੂੰ ਚਾਲੂ ਕਰ ਤੇ ਭਗਵੰਤ ਮਾਨ ਉਹਦੰਦਾ ਲਗਾਤਾਰ ਪੱਬ ਵਾਰਿਆ ਮੁੱਖ ਮੰਤਰੀ ਪੰਜਾਬ ਉਹ ਕੀ ਕਹਿ ਰਿਹਾ ਤੇ ਮੈਂ ਸਾਰਿਆਂ ਨੂੰ ਮਿਲੂਗਾ ਜੀ ਸਾਰੇ ਖਪਤ ਜਿੰਨੇ ਵੀ ਜ਼ਮੀਨਾਂ ਵਾਲੇ ਆ ਜਿਨ੍ਹਾਂ ਦੀਆਂ ਜ਼ਮੀਨਾਂ ਆ ਰਹੀਆਂ ਉਹਨਾਂ ਨੂੰ ਮਿਲੂਗਾ ਜੀ ਤੇ ਇਹ ਵਿਕਾਸ ਦਾ ਜੀ ਇਹ ਵਿਕਾਸ ਨਹੀਂ ਰੁਕਣਾ ਚਾਹੀਦਾ ਫਰਾਂ ਦੇ ਠੀਕ ਹੈ ਅਸੀਂ ਮੁੱਖ ਮੰਤਰੀ ਨੂੰ ਇਹ ਗੱਲ ਕਹਿੰਨੇ ਆ ਮਾੜੀ ਮੋੜੀ ਅਸੈਸਮੈਂਟ ਕਰਾਓ ਬੜਾ 2013 ਇਟਿਆ ਅਜੇ ਉੱਚ ਪੰਜਾਬ ਚੋਤਰਾ ਹੀ ਲਾਗੂ ਆ ਉਹ ਉੱਚ ਕੋਈ ਤਬਦੀਲੀ ਨਹੀਂ ਆਈ ਉਹ ਚ ਸਮਾਜਿਕ ਪ੍ਰਭਾਵ ਇਹਦੇ ਨਾਲ ਕੀ ਪੈ ਰਹੇ ਛੜਕਾਂ ਤੇ ਉਹਦੀ ਅਸੈਸਮੈਂਟ ਕਰਾਓ ਜਿਹੜਾ ਵਾਤਾਵਰਣ ਤੇ ਕੀ ਪ੍ਰਭਾਵ ਪੜਿਆ ਉਹਦੀ ਅਸੈਸਮੈਂਟ ਕਰਾਓ ਉਸ ਦੇ ਨਾਲ ਜਿਹੜਾ ਉਹਦੇ ਵਿੱਚ ਲਿਖਿਆ ਆ ਵੀ ਬਾਜ਼ਾਰੀ ਰੇਟ ਨਾਲ ਚਾਰ ਗੁਣਾ ਦੇਣਾ ਵਾ ਉਹ ਤਾਂ ਨਾਲ 30% ਜੜਾ ਭੱਤਾ ਜਿਹੜੇ ਉੱਥੇ ਮਜ਼ਦੂਰ ਆ ਉਹਨਾਂ ਪਿੰਡਾਂ 'ਚ ਉਹਨਾਂ ਦੇ ਕੀ ਪ੍ਰਭਾਵ ਪੈਣਾ ਉਹਨਾਂ ਨੂੰ ਮੌਜੂਦਾ ਦੇਣਾ ਵਾ ਜਾਂ ਵਾਤਾਵਰਣ ਤੇ ਕੀ ਪ੍ਰਭਾਵ ਹੈ ਉਹਦਾ ਉਹਦੇ ਬਾਰੇ ਕੀ ਕਰਨਾ ਉਹ ਸਾਰੇ ਅਸੈਸਮੈਂਟ ਕਰਾ ਕੇ ਫਿਰ ਅਗਲੇ ਪੈਂਸਲ ਲਾਓ ਫਿਰ ਤੁਸੀਂ ਕਰ ਸਕਦੇ ਜੋ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਇੱਕ ਝੰਡਾ ਲੈ ਕੇ ਆਓ ਬੇਸ ਰੇਟ ਦਾ ਬੇਸਿਕ ਰੇਟ ਦਾ ਇੱਕ ਬੇਸਿਕ ਰੇਟ ਬਣਾ ਲਓ ਡੀਸੀ ਰੇਟ ਅਨੁਸਾਰ ਤੋਂ ਪਾਛੇ ਉਹਨਾਂ ਨਾਲ ਹੀ ਸਾਰਾ ਭੰਬੜ ਤੁਸਾ ਪਿਆ ਹੋਇਆ ਵਾ ਦੇਸਕ੍ਰੇਟ ਬਣਾ ਲਓ ਵਿਧਾਨ ਸਭਾ ਚੇ ਬਿਸਕ੍ਰੇਟ ਦਾ ਇੱਕ ਕਾਨੂੰਨ ਪਾਸ ਕਰ ਦਿਓ 50 ਬਿਸਕ੍ਰੇਟ ਆ 50 ਬਿਸਕ੍ਰੇਟ ਆ ਆ ਜਾਇ ਜਾਇ 50 ਲੱਖ ਆ 60 ਲੱਖ ਆ ਇੱਕ ਨਮ ਉਹ ਬਿਸਕ੍ਰੇਟ ਲੈ ਜਾਓ ਉਹਦੇ ਵਿੱਚ ਵੀ 30% ਜੜਾ ਪਤਾ ਪਾ ਕੇ ਬਾਕੀ ਚੀਜ਼ਾਂ ਜਿਹੜੀਆਂ ਪਾ ਕੇ ਜੋ ਵੀ 2013 ਐਕਟ ਚ ਲਾਗੂ ਆ ਕਿਉਂਕਿ 2013 ਭੂਮੀ ਗ੍ਰਹਣ ਐਕਟ 50 ਤੋਂ ਲਾਗੂ ਲਾਗੂ ਆ ਉੱਥੇ ਕੋਈ ਰੋਕ ਹੀ ਨਹੀਂ ਹੈਗੀ ਉਹਦੇ ਮੁਤਾਬਕ ਸਾਰੇ ਫੈਸਲੇ ਲੈ ਕੇ ਬਿਸਕ੍ਰੇਟ ਬਣਾ ਕੇ ਤੇ ਸਾਰੇ ਪੰਜਾਬ ਦੇ ਚ ਮਸਲਾ ਹੱਲ ਹੋ ਜਾਊਗਾ ਇੱਕ ਰੇਟ ਬਣਾ ਦਿਓ ਇੱਕ ਰੇਟ ਦੇ ਹਿਸਾਬ ਨਾਲ ਸਾਰੀ ਜਿਹੜੀ ਜ਼ਮੀਨ ਆ ਉਹ ਜਿਹੜੀ ਆਪਣੀ ਆ ਉਹ ਅਕਵਾਇਰ ਉਹ ਹਿਸਾਬ ਨਾਲ ਲੋਕਾਂ ਨੂੰ ਪੈਸੇ ਮਿਲ ਜਾਣ ਤੇ ਕਿਸੇ ਨਾਲ ਵੀ ਬਤਕਰਾ ਨਾ ਹੋਵੇ ਕਿਸੇ ਨਾਲ ਠੱਗੀ ਨਾ ਹੋਵੇ ਕਿਸੇ ਨਾਲ ਠੋਰੀ ਨਾ ਹੋਵੇ ਇਸ ਕਰਕੇ ਇਹ ਅਸੀਂ ਇਹ ਮੰਗ ਕਰਦੇ ਆਂ ਪੰਜਾਬ ਸਰਕਾਰ ਤੋਂ ਵੀ ਬੇਸਟ ਰੇਟ ਦਾ ਇੱਕ ਝੰਡਾ ਬਣਾ ਕੇ ਵਿਧਾਨ ਸਭਾ ਚੋਕ ਨੂੰ ਪਾਸ਼ ਕਰਕੇ ਸਾਰਿਆਂ ਨੂੰ ਕੁਝ ਜਿਹੜੇ ਆ ਪੈਸੇ ਦਿੱਤੇ ਜਾਣ 30% ਜੜਾ ਪਤਾ ਪਤਾ ਪਾ ਕੇ ਇੱਕ ਮਤਲਬ ਕਿਸੇ ਦੇ ਜਿਹੜੇ ਇਹ ਨਾ ਹੋਵੇ ਕਿਸੇ ਨੂੰ ਕੁਝ ਮਿਲੇ ਤੇ ਕਿਸੇ ਨੂੰ ਕੁਝ ਮਿਲੇ ਕਿਸੇ ਨੂੰ ਕੁਝ ਇਹ ਸਾਡੀ ਲੜਾਈ ਆ ਤੇ ਜਾਇਜ਼ ਰੇਟ ਜਿਹੜੇ ਆ ਲੋਕਾਂ ਨੂੰ ਜਿ ਤਰ੍ਹਾਂ ਕੋਈ 80 ਲੱਖ ਕਰੋੜ ਸਵਾ ਕਰੋੜ ਜੋ ਪਹਿਲਾਂ ਮਿਲੇ ਜਿ ਤਰ੍ਹਾਂ ਪਹਿਲਾਂ ਜਦੋਂ ਆ ਛੜਕਾ ਚੌੜੀਆਂ ਹੋਈਆਂ ਵਾ ਜਿਹੜੀਆਂ ਨੈਸ਼ਨਲ ਹੈ ਵੈੜੀਆਂ ਹੋਈਆਂ ਵਾ ਉਸੇ ਤਰ੍ਹਾਂ ਜਿ ਤਰ੍ਹਾਂ ਉਹ ਹੋਈਆਂ ਉਸੇ ਤਰ੍ਹਾਂ ਕਰਦਾ ਅਸਲ ਦੇ ਵਿੱਚ ਕੀ ਆ ਮੁੱਖ ਮੰਤਰੀ ਸਾਹਿਬ ਤੇ ਬਾਕੀ ਸਾਰੇ ਪੰਜਾਬ ਵਾਸੀਆਂ ਨੇ ਮੇਰੀ ਪੀ ਲਿਆ ਦੇਸ਼ ਵਾਸੀਆਂ ਨੇ ਪੀ ਲਿਆ ਅਸਲ ਜੀ ਕੀ ਹੈ ਤੇ ਟੋਰ ਪ੍ਰੋਜੈਕਟ ਲੱਗਣੇ ਟੋਰ ਪ੍ਰੋਜੈਕਟ ਲੱਗੇ ਛੜਕਾ ਪ੍ਰਾਈਵੇਟ ਹੋਣੀ ਆ ਇਹ ਵਿਕਾਸ ਕਿ ਤਰ੍ਹਾਂ ਵੇਦਾ ਬਣਾਸਿਆ ਇਹ ਸਾਰਾ ਇਹ ਲੋਕਾਂ ਨਾਲ ਕੋਈ ਮਤਲਬ ਨਹੀਂ ਆਗਾ ਅਸੀਂ ਆਨੇ ਕਿ ਨਹੀਂ ਬਣਾਉਂਦੇ ਕੇਂਦਰ ਸਰਕਾਰਾਂ ਦੀ ਰੱਦ ਕਰਦੇ ਰੱਦ ਕਰ ਦਿਓ ਇਹ ਪੰਜਾਬ ਦਾ ਪੰਜਾਬ ਦਾ ਕਿਹੜਾ ਵਿਕਾਸ ਹੋ ਰਿਹਾ ਪੀ ਪੰਜਾਬ ਤਾਂ ਤੇ ਬੇੜਾ ਗਰਕ ਹੋ ਰਿਹਾ ਲੋਕਾਂ ਦੀਆਂ ਜ਼ਮੀਨਾਂ ਦਾ ਕੀ ਹਾਲ ਬਣ ਗਿਆ ਵਾ ਉਥੇ ਜਿਹੜੀਆਂ ਹੜ੍ਹ ਆ ਰਹੇ ਇਹਦੇ ਨਾਲ ਉਚੇ ਰਕਾਉਟਾਂ ਪੈ ਗਈਆਂ ਦਰਿਆਵਾਂ ਦੇ ਵਿੱਚ ਦੀ ਲੰਘਦੇ ਆ ਜਾਂ ਕਿਤੇ ਵੀ ਜਿਹੜੀਆਂ ਇਸ ਦਰਿਆਵ ਦੇ ਨਾਲ ਲੱਗਦੀ ਥਾਵਾਂ 'ਵਾਂ ਉਥੋਂ ਜਿਹੜੇ ਪ੍ਰੋਜੈਕਟ ਲਾਉਂਦੇ ਉਥੇ ਹੋਰ ਰਕਾਉਟਾਂ ਪੈਦੀਆਂ ਉਹਦੇ ਨਾਲ ਜਦੋਂ ਹੜ੍ਹ ਮੀਂਹ ਆਉਂਦੇ ਉਹਦੇ ਨਾਲ ਹੜ੍ਹ ਹੜ੍ਹ ਆਉਂਦੇ ਪੰਜਾਬ 'ਚ ਹੜ੍ਹ ਕਿਸੇ ਜਿਹੜੇ ਆਏ ਵੈਸੇ ਕਰਕੇ ਜ਼ਿਆਦਾ ਨੁਕਸਾਨ ਹੋਇਆ ਜਿੱਥੇ ਜਿੱਥੇ ਪ੍ਰੋਜੈਕਟ ਲਾਗਦੇ ਉੱਥ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਮੁੱਖ ਮੰਤਰੀ ਜੋ ਕਹਿ ਰਹੇ ਆ ਕਿ ਅਸੀਂ ਲੋਕਾਂ ਨੂੰ ਮਿਲਣਾ ਵਾ ਮਿਲਣ ਲੋਕਾਂ ਨੂੰ ਜੀ ਸਰਕੇ ਪਰ ਝੰਡਾ ਲਿਆ ਕੇ ਬੇਸਕਰੇਟ ਤਹਿ ਕਰਨ ਉਹਦਾ ਬਿਧਾਨ ਸਭਾ ਦੇ ਪਾਸ ਕਰਨਾ 1000 ਰੇਟ ਵਾਜਬ ਰੇਟ ਸਾਰਿਆਂ ਦਾ ਜਿਹਦੀ ਸੱਲੀ ਹੋਵੇ ਕਿਸਾਨ ਦੀ ਉਹ ਰੇਟ ਕਿਸਾਨਾਂ ਨੂੰ ਜਿਹੜੇ ਆ ਉਹ ਕਰੋੜ ਦੇ ਰੁਪਏ ਦੇ ਲੱਗ ਬੰਨੇ ਇੱਕ ਇੱਕ ਕਰਦੇ ਜਿਹੜੇ ਆ ਉਹ ਤੈ ਕਿਤੇ ਜਾਣ ਤੇ ਫਿਰ ਜਮੀਨਾਂ ਐਕੁਆਇਰ ਫਿਰ ਫਿਰ ਜਮੀਨੀ ਪ੍ਰੋਜੈਕਟ ਇਹਦੇ ਪਰਤ ਬਾਲਾ ਫਿਰ ਅੱਗੇ ਤੁਰੇ ਨਹੀਂ ਤੇ ਜੇ ਕਿ ਦਸਤਾਰ ਰੱਦ ਕਰਦੀ ਆ ਤੇ ਕਰ ਦਿਓ ਕਿ ਜਿਹੜਾ ਕੋਈ ਵਿਕਾਸ ਨਹੀਂ ਰੁਕਦਾ ਅਸਲ ਤੇ ਬਨਾਸ਼ ਆ ਜੇ ਕੋਈ ਵਿਕਾਸ ਕਰਨਾ ਵਾ ਤੇ ਕੁਦਰਤ ਦੇ ਨੇੜੇ ਜਾਓ ਤੇ ਜਿਹੜੀਆਂ ਕੁਦਰਤ ਪੱਖੀ ਨੀਤੀਆਂ ਵਾ ਉਹ ਲਾਗੂ ਕਰੋ ਕਾਰਪੋਰਟ ਪੱਖੀਆਂ ਨੀਤੀ ਤੋਂ ਛਾਓ ਜਿਹਦੇ ਵਾਸਤੇ ਤੁਸੀਂ ਆ ਨਹੀਂ ਜੋ ਰਹੇ ਇਸ ਕਰਕੇ ਅਸੀਂ ਜਿੰਨਾ ਚਿਰ ਤੱਕ ਇਹ ਤੁਸੀਂ ਜਿਹੜੀਆਂ ਛੜਕਾਂ ਵਾ ਆ ਆਪਣੀਆਂ ਜਿੰਨਾ ਚਿਰ ਪੂਰੇ ਰੇਟ ਵਾਜਬ ਰੇਟ ਬੇਸ ਰੇਟ ਬਣਾ ਕੇ ਵਿਧਾਨ ਸਭਾ ਜੋ ਪਾਸ ਕਰਕੇ ਕਿਸਾਨਾਂ ਨੂੰ ਦੇਰੇ ਹੁੰਦੇ ਉਹਨਾਂ ਚ ਰਹੀ ਆਪਣੇ ਕਿਸਾਨਾਂ ਦੀ ਲੜਾਈ ਜਿਹੜੀ ਆ ਜਿਨ੍ਹਾਂ ਦਾ ਤੱਕੇ ਹੋ ਰਿਆ ਉਹਨਾਂ ਦੀ ਲੜਾਈ ਲੜਾਂਗੇ ਦੂਸਰੀ ਗੱਲ ਜਿਹੜੇ ਪ੍ਰਸ਼ਟਾਚਾਰ ਇਹਨਾਂ ਫੈਲਿਆ ਪਿਆ ਪੰਜਾਬ 'ਚ ਜਿਹੜਾ ਪਿਆ ਦਾ ਜੋ ਕੱਟਣ ਮਾਨਦਾਰ ਆ ਇਹ ਮੇਰੇ ਵੀਰੇ ਆਪਣਾ ਮੁੱਖ ਮੰਤਰੀ ਸਾਹਿਬ ਇਸ ਤਰ੍ਹਾਂ ਨਹੀਂ ਹੋਣਾ ਥੱਲੇ ਵੇਖੀ ਬੜ ਰਿਹਾ ਬਹੁਤ ਬਾਈ ਸਾਰੇ ਦਫ਼ਤਰਾਂ ਚੋਂ ਤਰਾ ਪ੍ਰੇਟਸਾਰਾ ਲੜਾ ਪੜਾ ਚੱਲ ਰਹੀ ਜੋ ਸਾਡੀ ਅਸੈਸਮੈਂਟ ਆ 13000 ਰੁਪਏ ਦਾ 40 ਹਜ਼ਾਰ ਕਰੋੜ ਦੇ ਲਾਗੇ ਬੰਨੇ ਜਿਹੜੀ ਸਾਦੀ ਰਿਸ਼ੂ ਤੇ ਆ ਉਹ ਇਹਨਾਂ ਦਫ਼ਤਰਾਂ ਰਹੀ ਥੱਲੇ ਤੋਂ ਲੈ ਕੇ ਥਰਡੀ ਪੌਂਟ ਤੋਂ ਲੈ ਕੇ ਪੁਲਨੀ ਪੌਂਟ ਤੱਕ ਜਾ ਰਹੀ ਆ ਇਹਦੇ ਬਾਰੇ ਅਸੈਸਮੈਂਟ ਕਰਾਓ ਸਰਵਾ ਕਰਾਓ ਤੇ ਆਪਣੇ ਲੋਕਾਂ ਨੂੰ ਜ਼ਿਆਦਾ ਲੋਕ ਸਰਕਾਰੀ ਦਫਤਰਾਂ 'ਚ ਖੱਜਲ ਖਰਾਬ ਹੋ ਰਿਹਾ ਕੋਈ ਪੁੱਛਣ ਵਾਲਾ ਨਹੀਂ ਉਹਨਾਂ ਨੂੰ ਤੇ ਇਸ ਕਰਕੇ ਜੇ ਤੁਸੀਂ ਲੋਕਾਂ ਦੀ ਕੋਈ ਆਂਦੇ ਜੋ ਕੋਈ ਸੇਵਾਦਾਰ ਸਰਕਾਰ ਆ ਤੇ ਉਹ ਸੇਵਾਦਾਰ ਬਾੜ ਕੇ ਸਾਹਮਣੇ ਆਓ ਜੋ ਇਹਦੇ ਤੇ ਲੋਕ ਬਹੁਤ ਕੁਛ ਸਾਰਾ ਕੁਝ ਵੇਖ ਰਿਹਾ ਲੋਕ ਬਹੁਤ ਕੁਛ ਅੱਖਾਂ ਖੋਲ ਕੇ ਇਹ ਸਾਰੇ ਜਿਹੜੇ ਆ ਤੁਹਾਡੇ ਬਾਰੇ ਇਹ ਪ੍ਰਬੰਧ ਬਾਰੇ ਸਾਰੇ ਹੀ ਉਹਨਾਂ ਨੂੰ ਜਿਹੜੀਆਂ ਵਾਂ ਉਹ ਦਾਜੇ ਲੱਗ ਰਿਹਾ ਆਉਣੇ ਸਮੇਂ ਲੋਕ ਜਿੰਨੇ ਦਬੇ ਪਏ ਆ ਜਾਂ ਜਿੰਨੇ ਅਜੇ ਚੁੱਪ ਕਿਤੇ ਆ ਉਹ ਇੱਕਦਮ ਲੋਕ ਜਿਹਾ ਬੰਦ ਹੋ ਕੇ ਉੱਠਣ ਗਏ ਤੇ ਫਿਰ ਸਾਡੇ ਤੁਹਾਡੇ ਕੋਲ ਸਾਹ ਲੈਣਗੇ ਇਸ ਕਰਕੇ ਇਹ ਸਾਰੇ ਮਸਲੇ ਆ ਵਾਸਤੇ ਛੁਰ ਦੋ ਤੇ ਭਰਤ ਮਾਲਾ ਪ੍ਰੋਜੈਕਟ ਤੇ ਬਾਕੀ ਜਿਹੜੇ ਮਸਲੇ ਆ ਉਹ ਸਾਰੇ ਹੱਲ ਕਰੋ ਵੈਗੁਰੂ ਜੀ ਦਾ ਖਾਲਸਾ ਵੈਗੁਰੂ